ਚੰਗਾ ਨੂਰੇ, ਅੱਜ ਆਪਾਂ ਪਹਿਲਾ ਬਲੌਗ ਬਣਾਉਣ ਲੱਗੇ ਆਂ। ਕਿਵੇਂ ਆਏ ਤੂੰ? ਕੀ ਕੀ ਹੈਂ?
ਬੋਲਾ। ਬੋਏ ਬੋਏ।
ਨਹੀਂ, ਕੀ ਕਹਿੰਦਾ ਸੀ ਇਹ?
ਚੀਜ਼ ਲਿਆ ਦੇ।
ਚੀਜ਼ ਲਿਆ ਦੇ ਤੈਨੂੰ। ਹਾਂ, ਪ੍ਰਿੰਸ ਵੀ ਬਾਜ ਮਾਰ।
ਬਾਏ।
ਬਾਜ ਮਾਰ ਪ੍ਰਿੰਸ ਨੂੰ।
ਬੱਚਾ, ਇੱਧਰ ਆ ਜਾ।
ਦੇਖ ਲਓ ਕੀ ਕਰਦੀ ਹੈ ਸਾਰਾ ਦਿਨ ਖੇਡਣ 'ਚ, ਪੰਗੇ ਲੈਣ 'ਚ, ਜਵਾਕਾਂ ਨੂੰ ਤੰਗ ਕਰਨ ਦੇ ਵਿੱਚ ਇਹ ਸਾਰਾ ਦਿਨ ਇਹੀ ਕੁਝ ਕਰਦੀ ਹੈ। ਜਾ ਸੱਦ ਪਰ ਨੂਰੇ। ਪ੍ਰਿੰਸ, ਹੈਂ?
ਬਹਿ ਗਿਆ ਦੋਥੋ।
ਪ੍ਰਿੰਸ, ਉਰੇ ਆ। ਚੱਲ ਆ ਜਾਓ, ਹੁਣ ਨਹੀਂ ਜਾਣਾ ਬਾਹਰ। ਆ ਜਾਓ ਨੂਰੇ, ਤੁਸੀਂ ਆ ਜਾਓ।
ਕੋਈ ਬਾਤ ਨਹੀਂ।
ਤੇਰੀ ਮੰਮਾ ਸਬਜ਼ੀ ਕੀ ਬਣਾ ਰਹੀ ਹੈ?
ਸਬਜ਼ੀ ਕਰੇ ਮੇਰੇ ਮੰਮਾ।
ਹੈਂ?
ਮੇਥੇ, ਆਲੂ ਮੇਥੇ।
ਕਦੋਂ
ਬਸ ਹੁਣ ਦੁੱਗਦੀ ਆ ਫਿਰ ਸਬਜ਼ੀ।
ਚੱਲਦੀ ਬਣਾਓ ਯਾਰ ਫਿਰ ਰੋਟੀ, ਮੈਨੂੰ ਭੁੱਖ ਲੱਗੀ ਹੈ। ਕੀ ਬਣਾਉਣ ਲੱਗੇ ਸਬਜ਼ੀ?
ਆਲੂ ਮੇਥੇ।
ਨਹੀਂ, ਤੈਨੂੰ ਐਂ ਬੋਲਣ ਨੂੰ ਕੀ ਹੋਇਆ ਓਏ? ਬੰਦਿਆਂ ਵਾਂਗੂ ਬੋਲ ਪਾ। ਸਾਰਾ ਦਿਨ ਹੈ। ਹਾਂ, ਪਰ ਆਏ ਨਹੀਂ, ਆਏ ਨਹੀਂ, ਆਏ ਨਹੀਂ, ਆਏ ਤਾਂ ਯਾਰ ਸਿੱਧਾ ਬੋਲਿਆ ਕਰੋ ਤੁਸੀਂ ਇੱਕ ਦੂਜੇ ਨੂੰ। ਇਹ ਕੋਈ ਹੁਣ ਮੰਨ ਲਾ ਆਪਾਂ ਬਲੌਗ ਸ਼ੁਰੂ ਕੀਤਾ ਹੈਗਾ, ਲੋਕਾਂ ਨੂੰ ਇੱਕ ਦੂਜੇ ਨੂੰ ਗਾਲਾਂ ਦੇ ਕੇ ਥੋੜ੍ਹੀ ਸੁਣਾ ਹੁੰਦਾ ਹੈਗਾ। ਹੈਂ, ਬੜਾ ਧਿਆਨ ਰੱਖਿਆ ਕਰੋ। ਆਹ ਇਹ ਸਾਡਾ ਘਰ ਆ।
ਸਾਡੇ ਘਰ ਚ ਬਿੱਲੀਆਂ ਦਾ ਹੈ, ਚੂਹਿਆਂ ਦਾ, ਚੂਹੀਆਂ ਦਾ। ਕੱਲ ਵੀ ਇੱਕ ਚੂਹੀ ਫੜੀ, ਅੱਜ ਵੀ ਇੱਕ ਚੂਹੀ ਫੜੀ, ਪਰਸੋਂ ਵੀ ਇੱਕ ਫੜੀ ਸੀ ਤੇ ਉੱਥੇ ਵੀ ਇੱਕ ਫੜੀ ਸੀ। ਮਹੀਨੇ 'ਚ 10 ਵਾਰੀ ਤਾਂ ਅਸੀਂ ਚੂਹੀ ਫੜਦੇ ਹਾਂ।
ਕੀ ਕਹਿੰਦਾ ਪ੍ਰਿੰਸ?
ਕੁਛ ਨਹੀਂ।
ਦੱਸ ਦੇ।
ਕੁਛ ਨਹੀਂ। ਮੈਂ ਤਾਂ ਬੋਲਣਾ ਸੀ, ਬੜੀ ਬੜੀ ਹਟਿਆ।